ਸਤਿ ਸ਼੍ਰੀ ਅਕਾਲ ਜੀ, Advocate Prabhjot Singh, Punjab Haryana High Court ਤੋਂ। ਤਾਂ ਅੱਜ ਦੀ ਜਿਹੜੀ ਵੀਡੀਓ ਦਾ ਟੌਪਿਕ ਹੈ, ਉਹ ਇਸ ਸੰਬੰਧੀ ਹੈ ਕਿ ਜਦੋਂ ਆਪਾਂ ਕੋਰਟ ਦੇ ਵਿੱਚ ਪੇਸ਼ ਹੁੰਦੇ ਹਾਂ, ਕੋਈ ਵੀ ਵਿਅਕਤੀ ਜਿਸ ਦੇ ਖਿਲਾਫ ਕੇਸ ਚੱਲ ਰਿਹਾ ਜਾਂ ਕਿਸੇ ਨੇ ਕੇਸ ਕੀਤਾ ਹੋਇਆ, ਤਾਂ ਜਦੋਂ ਉਹ ਕੋਰਟ ਦੇ ਵਿੱਚ ਪੇਸ਼ ਹੁੰਦਾ ਹੈ, ਤਾਂ ਪੇਸ਼ ਹੋਣ ਉਪਰੰਤ ਜਿਹੜਾ ਜੱਜ ਹੈ, ਜੱਜ ਉਹਦਾ ਜਿਹੜਾ ਅਪੀਅਰੈਂਸ ਹੈ, ਜਦੋਂ ਪੇਸ਼ ਹੁੰਦਾ ਹੈ, ਉਹਦੀ ਡਰੈਸਿੰਗ ਸੈਂਸ ਜਾਂ ਹੋਰ ਜਿਹੜੀ ਚੀਜ਼ਾਂ ਕਾਫੀ ਨੋਟਿਸ ਕਰਦਾ ਹੁੰਦਾ ਹੈ। ਤਾਂ ਜ਼ਿਆਦਾਤਰ ਲੋਕ ਕੀ ਕਰਦੇ ਨੇ, ਜਿਹੜੇ ਫੋਰਮਲ ਡਰੈਸਸ ਦੇ ਵਿੱਚ ਨਹੀਂ ਆਉਂਦੇ ਜਾਂ ਲੋਅਰ ਟੀ-ਸ਼ਰਟ ਜਾਂ ਇੱਕ ਅਲੱਗ ਜਿਹੇ ਡਰੈਸ ਦੇ ਵਿੱਚ ਆ ਜਾਂਦੇ, ਜਿਸ ਦੇ ਨਾਲ ਕਈ ਵਾਰੀ ਕੋਰਟ ਨੂੰ ਜਿਹੜਾ ਨਿਰਾਸ਼ਾ ਹੁੰਦੀ ਹੈ। ਅਤੇ ਜਾਂ ਕੁੜਤੇ ਪਜਾਮੇ ਕਈ ਵਾਰੀ ਪਾ ਕੇ ਬੰਦਾ ਆ ਜਾਂਦਾ ਹੈ, ਬੜਾ ਸੱਜ ਧੱਜ ਕੇ, ਮੇਕਅਪ ਕਰਕੇ ਲੜਕੀਆਂ ਆ ਜਾਂਦੀਆਂ, ਤਾਂ ਉਹਨਾਂ ਦੇ ਨਾਲ ਕੀ ਹੈ, ਕੋਰਟ ਨੂੰ ਜਿਹੜਾ ਉਹਨਾਂ ਦੇ ਖਿਲਾਫ ਜਿਹੜਾ ਹੋਣ ਦਾ ਇੱਕ ਜ਼ਰੀਆ ਮਿਲ ਜਾਂਦਾ ਹੈ। ਕਿਉਂਕਿ ਜਿਹੜਾ ਬੰਦਾ ਇੱਕ ਡਰੈਸਿੰਗ ਸੈਂਸ ਹੀ ਆਪਣੇ ਕੋਰਟ ਦੇ ਵਿੱਚ ਫੋਰਮਲ ਡਰੈਸ ਦੇ ਵਿੱਚ ਨਹੀਂ ਆ ਪਾਉਂਦਾ, ਤਾਂ ਉਹ ਕੋਰਟ ਨੂੰ ਕਿਤੇ ਨਾ ਕਿਤੇ ਲੱਗਦਾ ਹੈ ਵੀ ਜੇ ਕੋਈ ਉਹ ਕ੍ਰਿਮੀਨਲ ਹੈ ਤਾਂ ਉਹਨੇ ਅਪਰਾਧ ਕੀਤਾ ਹੋਊਗਾ, ਜਾਂ ਕਿਤੇ ਨਾ ਕਿਤੇ ਇਹ ਚੀਜ਼ਾਂ ਇਫੈਕਟ ਪਾਉਂਦੀਆਂ ਨੇ। ਜਾਂ ਕਈ ਵਾਰੀ ਬੰਦਾ ਗਹਿਣਾ ਗੱਟਾ ਜਿਹੜਾ ਪਾ ਕੇ ਆ ਜਾਂਦਾ ਹੈ, ਸੋਨੇ, ਜਾਂ ਉਹ ਦਿਖਾਵਾ ਜਿਹਾ ਜਿਹੜਾ ਕੋਰਟ ਨੂੰ ਕਰਨ ਲੱਗ ਜਾਂਦਾ, ਉਹ ਉਹਨਾਂ ਚੀਜ਼ਾਂ ਤੋਂ ਵੀ ਜਿਹੜਾ ਕੋਰਟ ਭੜਕ ਜਾਂਦੀ ਹੈ। ਤਾਂ ਸਭ ਤੋਂ ਪਹਿਲਾਂ ਜਦੋਂ ਬੰਦਾ ਕੋਈ ਵੀ ਕੋਰਟ ਦੇ ਵਿੱਚ ਕੇਸ ਪਾਉਂਦਾ ਹੈ ਜਾਂ ਕਿਸੇ ਦੇ ਖਿਲਾਫ ਕੋਈ ਕੇਸ ਚੱਲਦਾ ਹੈ, ਜੇ ਉਹ ਲੜਕੀ ਹੈ ਤਾਂ ਉਸਨੂੰ ਬਿਨਾਂ ਮੇਕਅਪ ਤੋਂ ਜਾਂ ਬਿਨਾਂ ਗਹਿਣਿਆਂ ਗੱਟਿਆਂ ਤੋਂ ਜਿਹੜਾ ਅਪੀਅਰ ਹੋਣਾ ਚਾਹੀਦਾ, ਕੋਰਟ ਦੇ ਵਿੱਚ ਪੇਸ਼ ਹੋਣਾ ਚਾਹੀਦਾ ਜਦੋਂ ਵੀ ਕੋਰਟ ਦੇ ਵਿੱਚ ਉਹਦੀ ਹੀਅਰਿੰਗ ਹੁੰਦੀ ਹੈ। ਜਾਂ ਜਾਂ ਫਿਰ ਜਦੋਂ ਕੋਈ ਬੰਦਾ ਹੈ, ਜਿਹੜਾ ਵਿਅਕਤੀ ਜਿਹਦੇ ਵਾਲ ਕੱਟੇ ਹੋਏ ਨੇ, ਮੋਨਾ ਵਿਅਕਤੀ ਹੈ, ਤਾਂ ਉਸਨੂੰ ਜਿਹੜਾ ਆਪਣਾ ਜਿਹੜਾ ਹੇਅਰ ਡਰੈਸ ਜਿਹੜਾ ਹੁੰਦਾ ਹੈ, ਜਾਂ ਮੰਨ ਲਓ ਜਿਹੜੇ ਉਹਦੇ ਵਾਲ ਕੱਟੇ ਹੁੰਦੇ ਆ, ਜਾਂ ਉਹਦੇ ਜਿਹੜੀ ਬੜੀ ਸਿੰਪਲ ਜਿਹੜੀ ਕਟਿੰਗ ਹੋਣੀ ਚਾਹੀਦੀ ਹੈ ਅਤੇ ਵਿਦਆਊਟ ਕੈਪ ਆਉਣਾ ਚਾਹੀਦਾ ਕੋਰਟ ਦੇ ਵਿੱਚ ਉਸਨੂੰ, ਤਾਂ ਕਿ ਜਿਹੜਾ ਕੋਰਟ ਨੂੰ ਉਹਦਾ ਬੈਡ ਇੰਪ੍ਰੈਸ਼ਨ ਨਾ ਪਵੇ। ਥਰਡ ਜਿਹੜਾ ਪੁਆਇੰਟ ਹੈ, ਸਿੰਪਲ ਅਤੇ ਫੋਰਮਲ ਡਰੈਸ ਦੇ ਵਿੱਚ ਆਉਣਾ ਚਾਹੀਦਾ ਹੈ। ਇੱਕ ਵਿਅਕਤੀ ਨੂੰ ਜਿਹੜਾ ਕੋਰਟ ਦੇ ਵਿੱਚ ਕਿਸੇ ਦੇ ਲਈ ਇਨਸਾਫ ਦੇ ਲਈ ਮੰਗ ਕਰਨ ਆਉਂਦਾ ਹੈ, ਤਾਂ ਉਸਦਾ ਜਿਹੜਾ ਡਰੈਸ ਹੈ, ਡਰੈਸ ਕੋਡ ਦਾ ਕਾਫੀ ਸਿੰਪਲ ਫੋਰਮਲ ਹੋਣਾ ਚਾਹੀਦਾ। ਸਿੰਪਲ ਜਿਹੜਾ ਕੱਪੜਿਆਂ ਦੇ ਵਿੱਚ ਜਿਹੜਾ ਬੂਟ ਵਗੈਰਾ ਜਿਹੜਾ ਉਹਨੇ ਫੋਰਮਲ ਹੋਣੇ ਚਾਹੀਦੇ ਹਨ, ਤਾਂ ਕਿ ਜਿਹੜਾ ਇੱਕ ਕੋਰਟ ਨੂੰ ਜਿਹੜਾ ਉਹ ਅਟਰੈਕਟਿਵ ਜਿਹਾ ਜਾਂ ਫਿਰ ਬੈਡ ਇੰਪ੍ਰੈਸ਼ਨ ਜਿਹੜਾ ਨਾ ਕੋਰਟ ਦੇ ਵਿੱਚ ਉਹ ਪਾਵੇ, ਜਿਹੜਾ ਵੱਖਰਾ ਜਿਹਾ ਨਾ ਦਿਸੇ ਕੋਰਟ ਦੇ ਵਿੱਚ, ਸਿੰਪਲ ਲੱਗੇ, ਤਾਂ ਕਿ ਜਿਹੜਾ ਜੱਜ ਸਾਹਿਬ ਨੂੰ ਉਹਨਾਂ ਦੀ ਜਿਹੜੀ ਰਿਲੀਫ ਜੋ ਵੀ ਉਹ ਪਲੀਡ ਕਰਨਾ ਚਾਹੁੰਦੇ ਉਹ ਸੁਣਨ। ਸਤਿ ਸ਼੍ਰੀ ਅਕਾਲ, ਧੰਨਵਾਦ। ਤਾਂ ਇਵੇਂ ਦੀ ਜਿਹੜੀ ਟਿਪਸ ਦੇ ਲਈ ਜਿਹੜਾ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਵੀ ਕੋਰਟ ਦੇ ਵਿੱਚ ਰਿਲੀਫ ਜਿਹੜੇ ਮੰਗਣ ਦੇ ਲਈ ਕਿਵੇਂ ਬੰਦੇ ਨੂੰ ਅਪੀਅਰ ਹੋਣਾ ਚਾਹੀਦਾ ਜਾਂ ਲਾਅ ਰਿਲੇਟਡ ਜਿਹੜੀ ਜਾਣਕਾਰੀ ਹੈ, ਉਸ ਦੇ ਲਈ ਜੁੜੇ ਰਹੋ ਇਸ ਚੈਨਲ 'ਤੇ।